ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਹੋਏ ਆ ਪਨੀਰੀ ਬੀਜਣ 126 ਦੀ, ਤੇ ਹੱਥ ਵਾਲੀ ਤੇ ਮਸ਼ੀਨ ਵਾਲੀ ਦਾ ਵੀ ਛਿੱਟਾ ਚੱਲਦਾ। ਆਪਾਂ ਤਾਂ ਓਨਾ ਦਿਨ ਪਨੀਰੀ ਬੀਜਦੇ ਹੀ ਰਹਿੰਦੇ ਹਾਂ ਜਿੰਨਾ ਚਿਰ ਝੋਨਾ ਨਹੀਂ ਲਾਉਣ ਲੱਗਦੇ। ਜਿੱਦਣ ਝੋਨਾ ਲਾਉਣ ਲੱਗ ਗਏ, ਉਦਣ ਫੇਰ ਬੀਜ ਦੇਣਾ ਇੱਕ ਕਿਆਰਾ ਜਿਹਾ, ਵੀ ਕਿਤੇ ਨਾ ਲੋੜ ਹੀ ਪੈ ਜੂ ਬਾਈ ਚਾਂਸ, ਕਿਉਂਕਿ ਆਪਣਾ ਰੂਟੀਨ ਰੱਖੀ ਹੋਈ ਆ ਵੀਰੇ ਵੀ ਜਦੋਂ ਮੀਂਹ ਆ, ਝੋਨਾ ਬੀਜਿਆ ਵੀ ਆ, ਕਈ ਵਾਰ ਮੀਂਹ ਪੈ ਕੇ ਪਹਿਲਾਂ ਵਾਲੇ ਚੌਲ ਡੁੱਬ ਜਾਂਦੇ ਆ, ਕੁਝ ਪਤਾ ਥੋੜ੍ਹੀ ਆ ਰੱਬ ਦਾ। ਆਪਾਂ ਤਾਂ ਆਪਦੀ ਤਿਆਰੀ ਪੂਰੀ ਰੱਖਦੇ ਆ, ਕਿਉਂਕਿ ਇਉਂ ਹੁੰਦਾ ਵੀਰੇ, ਜਿਹੜਾ ਥੋੜ੍ਹੀ ਖੇਤੀ ਵਾਲਾ ਉਹਦਾ ਸਰ ਜਾਂਦਾ ਹਨਾ। ਤੇ ਹੁਣ ਆਪਾਂ ਨੂੰ ਮੰਗਵੀਂ ਪਨੀਰੀ ਵੀ ਕਿਹਨੇ ਦੇਣੀ ਆ ਵੀ ਇੰਨੀ ਹਨਾ, ਤਾਂ ਕਰਕੇ ਆਪਾਂ ਪਨੀਰੀ ਵੱਧ ਹੀ ਰੱਖੀ ਦੀ ਆ। ਹੁਣ ਘੱਟੋ ਘੱਟ 40 ਕੁਇੰਟਲ ਮੇਰਾ ਝੋਨਾ ਆਪਦਾ ਰੱਖਿਆ ਹੋਇਆ ਸੀਗਾ 26 ਦਾ, ਘਰ ਦਾ ਵੀ ਹਨਾ, ਤੇ ਉਹੀ ਬੀਜੀ ਜਾਂਦੇ ਆ ਚੱਕ ਚੱਕ ਕੇ ਬਸ, ਕੋਈ ਔਖਾ ਹੀ ਨਹੀਂ ਹੈਗਾ। ਘਰ ਦਾ ਬੀ ਬੀਜਣਾ ਕਿੰਨਾ ਕੀ ਔਖਾ, ਠੀਕ ਨਹੀਂ? ਆਪਣੇ ਕਿਹੜਾ ਉਹਦੇ ਤੇ ਪੈਸੇ ਲੱਗੇ ਸੀਗੇ ਕਿ ਆਪਾਂ ਉਹਨੂੰ ਮੁੱਲ ਲਿਆ ਵਾ ਹਨਾ, ਤੇ ਕੋਈ ਦਿੱਕਤ ਨਹੀਂ ਉਹਦੇ ਵਿੱਚ। ਤੇ ਹੁਣ ਚੱਲਦੇ ਹਾਂ ਆਪਾਂ ਨਵੀਂ ਮੋਟਰ ਤੇ, ਕਿਉਂਕਿ ਉੱਥੇ ਥੋੜ੍ਹਾ ਜਿਹਾ ਛਿੱਟਾ ਦੇਣੋਂ ਰਹਿ ਗਿਆ ਸੀ, ਆਪਾਂ ਬੀ ਰੱਖ ਲਿਆ ਤੇ ਉੱਥੇ ਛਿੱਟਾ ਦਵਾਉਂਦੇ ਆ ਚੱਲ ਕੇ। ਤੇ ਇੱਧਰ ਆਪਣੀ ਭਿੰਡੀ ਆ, ਬਹੁਤ ਸੋਹਣੀ ਹਰੀ ਹੋਈ ਆ। ਕਈ ਵੀਰ ਕਹਿੰਦੇ ਹੁੰਦੇ ਆ ਵੀ ਵੀਰੇ 6055 ਨਹੀਂ ਚਲਾਉਂਦੇ, ਦਿਖਾਉਂਦੇ ਨਾ, ਵੀ ਉਹ ਤੂੰ ਵਰਤਦੇ ਨਹੀਂ। ਮੈਂ ਵੀਰੇ 6055 ਤਾਂ ਖੜਦਾ ਹੀ ਨਹੀਂ ਹੈਗਾ, ਇਹ ਤਾਂ ਪੂਰਾ ਚੱਲਦਾ, ਇਹ ਤਾਂ ਬੰਦ ਹੀ ਨਹੀਂ ਹੁੰਦਾ। ਇਹ ਨਾ ਉਦਣ ਦਾ ਹੀ, ਜਿੱਦਣ ਦੀ ਆਪਾਂ ਇੱਥੇ ਜ਼ਮੀਨ ਲਈ ਆ, ਉਹ ਤਵੀਆਂ ਵਾਹ ਕੇ ਖੱਤਾ ਇੱਥੇ ਛੱਡ ਜਾਂਦੇ ਆ, ਤਵੀਆਂ ਉਹ ਇੱਥੇ ਹੀ ਖੜੀਆਂ ਹੁੰਦੀਆਂ। ਫਿਰ ਆਹ ਟਰੈਕਟਰ ਹੀ ਕਰਦਾ ਕੰਮ। ਜਿਵੇਂ ਹੁਣ ਕਰਾਹ ਲਾਉਂਦੇ ਆ, ਜਿਹੜਾ ਖੱਤਾ ਕੋਈ ਕੈੜਾ ਨਿਕਲਿਆ ਆ, ਉਹ ਫਿਰ ਨਾਲੇ ਤਾਂ ਹੁਣ ਜਿੱਥੇ ਕਿਤੇ ਖਰਾਬ ਹੁੰਦਾ ਆ, ਵੱਡਾ ਕਰਾਹ ਰੱਖਿਆ ਹੋਇਆ ਦੂਜਾ ਖਿੱਚਵਾਂ, ਇਹਦੇ ਨਾਲ ਉਹ ਖਿੱਚ ਲੈਂਦੇ ਆ ਮਿੱਟੀ। ਮਿੱਟੀ ਖਿੱਚ ਕੇ ਫਿਰ ਉਹ ਜੇ ਵਾਹੁਣਾ ਪੈਂਦਾ ਤਾਂ ਇਹਦੇ ਮਗਰ 24 ਤਵੀਆਂ ਪਾ ਕੇ ਵਾਹ ਲੈਂਦੇ ਆ, ਤਾਂ ਕਰਕੇ ਇਹ ਚੱਲੀ ਜਾਂਦਾ ਵਾ। ਤੇ ਇਹ ਤਾਂ ਪੂਰਾ ਚੱਲਦਾ ਵੀਰੇ, ਇਹ ਤਾਂ ਕਦੀ ਬੰਦ ਹੀ ਨਹੀਂ ਹੁੰਦਾ ਵਿਚਾਰਾ, ਇਹ ਨਹੀਂ ਬੰਦ ਹੁੰਦਾ। ਇਹ ਤੇ ਤਾਂ ਪੂਰਾ ਕੰਮ ਲਈਦਾ ਆਪਾਂ ਠੋਕ ਕੇ। ਸੁੱਕੇ ਵਾਹੀ ਦਾ ਤਾਂ ਰਾਜਾ ਇਹ, ਸੁੱਕੇ ਕੰਮਾਂ ਦਾ ਤਾਂ ਤੇਲ ਬਹੁਤ ਘੱਟ ਖਾਂਦਾ ਆ। ਇੱਕ ਟੈਂਕੀ ਮੁੱਕਦੀ ਨਹੀਂ ਇਹ ਤਾਂ ਸਾਰੀ ਦਿਹਾੜੀ ਆ ਕੰਮ ਕਰਦਿਆਂ ਤੋਂ, ਠੀਕ ਨਹੀਂ? ਨਾ ਇਹ ਤੋਂ ਮੁੱਕੇ, ਨਾ 5310 ਤੋਂ ਮੁੱਕੇ। ਉਹ 5310 ਚੱਲਦਾ ਉਧਰ, ਉਹ ਉਹਦੇ ਚੱਲਦਾ ਲੇਜ਼ਰ। ਆਪਾਂ ਕਦੇ ਕਾਹਲੀ ਨਹੀਂ ਕੀਤੀ, ਚਲੋ ਠੀਕ ਆ, ਨਾਲੇ ਆਪਣਾ ਆਪ ਦਾ ਹੀ ਲੇਜ਼ਰ ਕਰਾਹ ਵਾ ਜੋ ਵੀ ਹੈਗਾ ਨਾ, ਤਾਂ ਆਪਾਂ ਨਹੀਂ ਕਾਹਲੀ ਕੀਤੀ। ਪਤਾ ਕੀ ਆ, ਆਹ ਜਿਹੜਾ ਪੱਟੇ 'ਚ ਆਪਾਂ ਖੜੇ ਆ, ਇਹਦੇ ਤਿੰਨ ਚਾਰ ਕਿਆਰੇ ਸੀਗੇ ਉੱਚਾ ਨੀਵਾਂ, ਹੁਣ ਇਹਨੂੰ ਇੱਕੋ ਹੀ ਕਰਵਾਤਾ ਆਪਾਂ। ਉਧਰੋਂ ਮਾੜੀ ਮਾੜੀ ਮਿੱਟੀ ਖਿੱਚਣੀ ਪਈ, ਉਹ ਖਿੱਚ ਕੇ ਇੱਧਰ ਸੁੱਟਤੀ, ਚਲੋ ਇੱਕ ਹੋ ਗਿਆ ਬਸ ਇੱਥੇ। ਨਹੀਂ ਅੱਗੇ ਇਹਦੇ ਚਾਰ ਪੰਜ ਪੱਟੇ ਜੇ ਸੀਗੇ ਤੇ ਹੁਣ ਇਹਦੇ ਤਿੰਨ ਪੱਟੇ ਬਣ ਗਏ ਬਸ। ਇੱਕ ਕਿਆਰ 'ਚ ਨੱਕਾ ਲਾਵਾਂਗੇ ਇੱਕ ਪਾਸੇ ਨੱਕਾ ਲਾਉਣ ਤੇ ਤਿੰਨੇ ਪੱਟੇ ਭਰ ਜਿਆ ਕਰਨੇ ਆ, ਉਸ ਹਿਸਾਬ ਨਾਲ ਬਣਾ, ਕਿਉਂਕਿ ਇਹ ਤੇ ਸਰਕਾਰੀ ਟਿਊਬਵੈੱਲ ਆ ਇਹ ਖੇਤ ਦੇ ਵਿੱਚ। ਇਹ 5 ਕਿੱਲਿਆਂ ਦਾ ਪਲਾਟ ਅੱਡ ਆ, ਇੱਥੇ ਸਰਕਾਰੀ ਟਿਊਬਵੈੱਲ ਲੱਗਿਆ ਹੈ। ਇਹ ਤਾਂ ਪੂਰਾ ਚੱਲਦਾ ਵੀਰੇ, ਇਹ ਨਹੀਂ ਕਦੇ ਬੰਦ ਹੁੰਦਾ। ਤੇ ਨਾ ਇਹ ਹੋਵੇ ਨਾ ਵਿਚਾਰਾ ਆਹ ਹੋਵੇ, ਇਹ ਵੀ ਪੂਰਾ ਚੱਲਦਾ। ਇਹ ਦੇਖ ਲਓ, ਚੱਲਦਾ ਨਾ ਪੂਰਾ। ਨਵੇਂ ਟਾਇਰ ਪਾਉਣ ਨਾਲ ਟਰੈਕਟਰ ਟੌਰ ਹੀ ਵੱਖਰੀ ਹੋ ਜਾਂਦੀ ਹੈ ਨਵੇਂ ਟਾਇਰਾਂ ਨਾਲ। ਇਹ ਤਾਂ ਪੂਰਾ ਰਾਜਾ ਸ਼ਿੰਗਾਰ ਆ ਆਪਣਾ। ਇਹਦੀ ਘਸ ਗਈ ਆਪਣੀ ਕਾਂਤ। ਹੁਣ ਆਪਾਂ ਕਾਂਤ ਅੱਜ ਦੇਖਦੇ ਆ, ਮੰਗਾਉਂਦੇ ਆ। ਕਰਾਹ ਦੀ ਕਾਂਤ ਜਮਾਂ ਹੀ ਉੜ ਗਈ ਆ ਸਾਰੀਆਂ, ਦੋਨੇ ਸਾਈਡਾਂ ਵਾਲੀਆਂ ਤੇ ਪਿਛਲੀਆਂ ਥੱਲੇ ਵਾਲੀਆਂ ਵੀ ਉੜ ਗਈਆਂ। ਆ ਗੱਡੀ ਦਾ ਇਹੀ ਫਾਇਦਾ, ਜਿੱਥੇ ਮਰਜ਼ੀ ਸੱਟ ਲਓ ਇਹਨੂੰ, ਜਿੱਥੇ ਮਰਜ਼ੀ ਲਈ ਫਿਰੋ, ਕੋਈ ਦਿੱਕਤ ਨਹੀਂ ਮੈਨੂੰ ਬਬਰੀ ਨੂੰ, ਕੁਛ ਮਰਜ਼ੀ ਕਰੀ ਚੱਲੋ। ਉਹ ਥਾਰ ਤੇ ਦੁੱਖ ਲੱਗਦਾ ਵੀ ਯਾਰ ਕਾਹਨੂੰ, ਚੱਲ ਖੱਤੇ 'ਚ ਵਾੜਨੀ ਆ, ਚੱਲ ਝਰੀਟਾਂ ਤੋਂ ਬਚ। ਤੁਸੀਂ ਦੇਖ ਲਓ ਵੀ ਜਾਣੀ ਕਿ ਇਹ ਨਾ ਮੇਰਾ, ਮੈਂ ਪਤਾ ਕੀ ਕਰਦਾ, ਗੱਡੀ ਨੂੰ ਇੱਕ ਵਾਰ ਧੋ ਲਿਆ, ਮੁੜ ਕੇ ਉਹਤੇ ਕੱਪੜਾ ਨਹੀਂ ਮਾਰਦਾ ਮੈਂ। ਕਿਉਂ? ਕਿਉਂਕਿ ਕੱਪੜੇ ਨਾਲ ਝਰੀਟਾਂ ਪੈਂਦੀਆਂ। ਮਿੱਟੀ ਤਾਂ ਗੱਡੀ ਤੇ 1 ਮਿੰਟ, ਹੁਣ ਧੋ ਲਓ, ਹੁਣ ਧੋਣ ਤੋਂ 10 ਮਿੰਟ ਬਾਅਦ ਮਿੱਟੀ ਪੈ ਜਾਣੀ ਆ। ਜੇ ਆਪਾਂ ਉਹਨੂੰ ਕੱਪੜਾ ਮਾਰਦੇ ਆ, ਕੱਪੜਾ ਮਾਰੇ ਤੇ ਗੱਡੀ ਲਿੱਬ ਉਹ ਹੋ ਜਾਂਦੀ ਆ, ਝਰੀਟਾਂ ਪੈਂਦੀਆਂ। ਫਿਰ ਆਪਾਂ ਘੱਟੋ ਘੱਟ 5-7 ਦਿਨਾਂ ਬਾਅਦ, 10 ਦਿਨ ਵੀ ਲੰਘ ਜਾਂਦੇ ਕਈ ਵਾਰ ਤਾਂ, ਉਦੋਂ ਹੀ ਧਵਾਉਣੀ ਆ ਇਕੱਠੀ ਹੋਈ। ਜਾਂ ਅੱਡੇ ਤੇ ਧਵਾ ਲਈਦੀ ਆ, ਨਹੀਂ ਆਪ ਧੋ ਲਈਦੀ ਆ ਫਾਰਮ ਤੇ, ਨਹੀਂ ਤਾਂ ਐਂ ਕਰੀ। ਤੇ ਫੇਰ ਨਾ ਗੱਡੀ ਤੇ ਨਾ ਤਾਂ ਝਰੀਟ ਪਵੇ ਕੋਈ ਨਾ ਵਾਸਤਾ। ਹੁਣ ਥਾਰ ਆ, ਥਾਰ ਤੇ ਮੈਂ ਕਦੇ ਵੀ ਕੱਪੜਾ ਨਹੀਂ ਮਾਰਿਆ। ਕਿਉਂ? ਕਿਉਂਕਿ ਹੁਣ ਰਾਤ, ਹੁਣ ਕੱਲ੍ਹ ਦੀ ਧਵਾ ਕੇ ਖੜਾਈ ਆ, ਪਰ ਹੁਣ ਕੱਲ੍ਹ ਆਈ ਹਨੇਰੀ ਆ ਨਾ, ਉਹ ਐਨ ਭਰੀ ਖੜੀ ਆ ਮਿੱਟੀ ਨਾਲ। ਚਲੋ ਉਹ ਸੁੱਕੀ ਆ ਮਿੱਟੀ, ਜਦੋਂ ਚਲਾਵਾਂਗੇ ਉੜ ਜਾਣੀ ਆ ਮਿੱਟੀ ਤੇ, ਪਰ ਕੱਪੜਾ ਨਹੀਂ ਮਾਰਨਾ ਬਸ, ਇਹ ਗੱਲ ਆ ਬਸ। ਹਾਂਜੀ, ਅੱਜ ਮੁੱਕ ਗਿਆ ਸੀ ਆਪਣਾ ਤਵੀਆਂ ਦਾ ਕੰਮ ਕੱਲ੍ਹ ਰਾਤ ਹਨੇਰੇ ਹੋਏ ਤੱਕ ਮੁੱਕਿਆ, ਕਿਉਂਕਿ ਕੱਲ੍ਹ ਵੀ ਦੁਪਹਿਰੋਂ ਬਾਅਦ ਲੱਗੇ ਸੀ ਵਾਹੁਣ ਤੇ ਰਾਤ ਹਨੇਰੇ ਹੋਣ ਤੱਕ ਮੁੱਕਿਆ। ਉਹ ਤਾਂ ਬਾਈ ਹੁੰਦੇ ਹੀ ਆ, ਜਦੋਂ ਨੱਕ ਬੰਦ, ਉਹ ਤਾਂ ਫਿਰ ਨੱਕ 'ਚ ਨਹੀਂ, ਤੂੰ ਤਾਂ ਪੈਗ ਲਾ ਲਿਆ ਹੋਣਾ, ਤੇਰੇ ਤਾਂ ਸੰਘ 'ਚ ਕੀ ਅੜਨਾ। ਕਿਉਂ ਕੱਲ੍ਹ 6 ਵਜੇ ਤੋਂ ਬਾਅਦ ਠੇਕੇ ਖੁੱਲ੍ਹ ਗਏ ਸੀ। ਪਰਸੋਂ ਦਾ ਤੂੰ ਲੈ ਕੇ ਗਿਆ 1000 ਰੁਪਈਆ। ਲੈ।
ਅੱਛਾ, ਕੱਲ੍ਹ ਫਿਰ ਪੈਗ ਲਾਉਣ ਤੋਂ ਬਿਨਾਂ ਰਿਹਾ।
ਸਾਡੇ ਕੋਲ ਰੁਪਈਆ ਹੀ 100 ਸੀ, ਬਸ ਆਉਂਦਿਆਂ ਨੇ ਕੋਕ ਜ਼ਰੂਰ ਪੀਤਾ।
ਉਹ ਮਰੋ ਫੇਰ ਕੋਕ ਹੋਰ ਪੀ ਕੇ। ਕੋਈ ਸਾਲਾ ਜਿਹੜੀ ਚੀਜ਼ ਨਹੀਂ ਪੀਣੀ, ਉਹ ਤੁਸੀਂ ਪੀਣੀ ਹੈ।
ਹੋਰ ਕੀ ਪੀਏ?
ਨਾ ਫਿਰ ਢਾਓ, ਗਲੇ 'ਚ ਜ਼ਰੂਰੀ ਪਾਉਣਾ ਸੀ।
ਬਾਹਰੋਂ ਹਵਾ ਵੀ ਬਾਹਲੀ।
ਸੁੱਕੇ ਖੱਤੇ ਵਾਹੁਣ ਕਰਕੇ ਗਰਦਾ। ਥੋੜ੍ਹਾ ਜਿਹਾ ਬਾਹਰ ਕੱਢ ਲਿਆ ਕਰੋ। ਓ ਥੋੜ੍ਹਾ ਬਾਹਰ ਕੱਢ ਲਿਆ ਕਰੋ, ਅੰਦਰ ਜਿਹੜਾ ਸਮਾਨ ਖੜ੍ਹਾ ਉਹਨੂੰ ਹੀ ਭਰੀ ਜਾਂਦੇ ਹੋ ਕਮਲੇ ਵਾਂਗੂ। ਆਹੋ, ਆਹ ਦੇਖ ਲੈ ਕੰਬਾਈਨਾਂ ਕਿਵੇਂ ਭਰੀਆਂ, ਤੁਹਾਡੀਆਂ ਹੀ ਭਰੀਆਂ ਹੋਈਆਂ ਮਿੱਟੀ ਨਾਲ। ਕਿਹਨੇ ਕਰਤਾ?
ਉਹ ਆਂਹਦਾ ਜਦੋਂ ਤੇਲ ਤੂਲ ਪਾਇਆ, ਉਹ ਲੌਕ ਖੁੱਲ੍ਹਿਆ ਨਹੀਂ ਸੀ ਇਹਨੂੰ।
ਲੌਕ ਤਾਂ ਇਹਨੂੰ ਲੱਗਦਾ ਹੀ ਨਹੀਂ ਸੀ।
ਲੌਕ, ਮੇਰੇ ਹਿਸਾਬ ਨਾਲ ਲੌਕ ਵਾਲਾ ਲਾਇਆ ਇਹਦਾ ਢੱਕਣ ਬਦਲ ਕੇ ਆ ਦੇਖੋ। ਉਹਦਾ ਮੈਂ ਕਿਹਾ ਕਿਤੇ ਆਹੀ ਨਾ ਬਹਿ ਪਵੇ।
ਨਹੀਂ, ਉਹਦਾ ਚਾਬੀ ਵਾਲਾ ਲੌਕ ਖੋਲ੍ਹ ਯਾਰ। ਇਹ ਢੱਕਣ ਇਹਦਾ ਹੈ ਹੀ ਨਹੀਂ ਮੈਨੂੰ ਲੱਗਦਾ।
ਇਹ ਹੈ ਨਹੀਂ ਇਹਦਾ ਢੱਕਣ, ਇਹ ਢੱਕਣ ਬਦਲਿਆ ਜੁਗਾੜ।
ਇਹਦਾ ਢੱਕਣ ਲਾ ਕਿੱਥੇ ਆ ਲੱਭ ਕੇ। ਕੱਲ੍ਹ ਨੂੰ ਮੂੰਗੀ ਵੀ ਵੱਢਣੀ ਆ ਆਪਾਂ। ਆਹ ਦੇਖ ਲੈ, ਸਾਰੀਆਂ ਕੰਬਾਈਨ ਤੁਸੀਂ ਭਰਤੀ, ਮਾੜਾ ਬਾਹਰ ਖੜ੍ਹਾ ਕੇ ਹਵਾ ਮਾਰ ਲਓ। ਨਾਲੇ ਤੁਹਾਡੀ ਪੈਪ ਲੰਬੀ ਆ, ਤੁਸੀਂ ਆਹ ਦੇਖ ਲਓ ਕੀ ਹਾਲ ਕਰਿਆ ਸਾਰੇ ਕਾਹੇ ਦਾ। ਸਾਰੀਆਂ ਮਸ਼ੀਨਾਂ ਲਬੇੜਤੀਆਂ। ਇਹ ਇੱਕ ਚੀਜ਼ ਸਾਫ਼ ਕਰਦੇ ਹੋ, ਨਾਲ 10 ਲਬੇੜਤੀਆਂ। ਇਹ ਤੇ ਮਾਰਤੀ ਹਵਾ, ਹਵਾ ਮਾਰੀ ਹੋਈ ਆ। ਆਹ ਖੜ੍ਹਾ ਆਪਣਾ 3630, ਦੇਖ ਲਓ, ਟੌਰੀ ਬਣ ਗਿਆ ਨਾ ਐਨ ਪੂਰਾ। ਆਹ ਕਾਲੀਆਂ ਕਰਵਾਤੀਆਂ ਸੀ, ਲੱਗਦਾ ਨਾ ਟੌਰੀ ਹੁਣ। ਹਵਾ ਹੁਵਾ ਮਾਰੇ, ਪਰ ਸਾਰਾ ਕੁਝ ਲਬੇੜਤਾ ਇਹਨਾਂ ਨੇ 2 ਦਿਨ ਚ ਹਵਾ, ਕਿਉਂਕਿ ਮਿੱਟੀ ਬਹੁਤ ਆਉਂਦੀ ਸੀ ਟਰੈਕਟਰਾਂ ਦੇ ਉੱਤੇ, ਹਨਾ, ਤੇ ਉਹਦੇ ਕਰਕੇ ਹਵਾ ਹੁਵਾ ਮਾਰਨੀ ਪੈਂਦੀ ਆ। ਕੱਲ੍ਹ ਨੂੰ ਸਵਰਾਜ ਕੱਢਾਂਗੇ, ਇਹਦੇ ਨਾਲ ਵੱਢਣੀ ਆ ਮੂੰਗੀ, ਤੇ ਨਾਲੇ ਪਹਿਲਾਂ ਇਹਦੇ ਲਾਉਣਾ SMS, SMS ਲਾ ਕੇ ਫੇਰ ਵੱਢਾਂਗੇ ਮੂੰਗੀ। ਤੇ ਇੱਧਰ ਤਾਂ ਮਸ਼ੀਨਾਂ ਰੈਡੀ ਖੜ੍ਹੀਆਂ ਮੱਕੀ ਦੇ ਲਈ ਪੂਰੀਆਂ। ਤੇ ਇਹਦਾ ਘੋੜੀ ਦਾ ਲਾਉਣਾ SMS, repair ਕਰਕੇ ਖੜ੍ਹਾਤੀ, ਸਾਰਾ ਕੁਝ ਕਰਿਆ ਹੀ ਹੋਇਆ, ਓਕੇ ਦੀ ਰਿਪੋਰਟ ਆ ਪੂਰੀ। ਜਿਹੜਾ ਕੁਝ ਪੈਣ ਵਾਲਾ ਸੀ ਇਹਦਾ ਪਾਤਾ ਸੀ ਆਪਾਂ ਕਣਕ 'ਚ ਹੀ। ਪੂਰਾ 80,000 ਰੁਪਈਆ ਰਿਪੇਅਰ ਤੇ ਲੱਗ ਗਿਆ ਸੀ ਇਹਦਾ। 80,000 ਦਾ ਯਾਨੀ ਕਿ ਸਮਾਨ ਸਮਾਨ ਆ ਗਿਆ ਸੀ, ਕਿਉਂਕਿ ਦੋ ਸਟਾਪ ਵਾਕਰ ਬਦਲੇ ਸੀ, ਜਿਹੜਾ ਕੁਝ ਖਰਾਬ ਸੀ ਕਰਤਾ ਸੀ। ਤੇ ਹੁਣ ਇਹਦੇ ਆਪਾਂ ਕੱਲ੍ਹ ਨੂੰ SMS ਲਾਉਣਾ, SMS ਲਾ ਕੇ ਉਸ ਤੋਂ ਬਾਅਦ ਇਹਦਾ ਕੰਮ ਆਪਾਂ ਕੱਲ੍ਹ ਨੂੰ ਫਿਰ ਮੂੰਗੀ ਵੱਢਾਂਗੇ। 4, 4.5 ਕਿੱਲੇ ਆਪਣੇ ਆ ਤੇ ਬਾਕੀ 1.5, 2 ਕਿੱਲੇ ਕਿਸੇ ਦੇ ਆ, ਉਹ ਵੱਢਾਂਗੇ। ਫੇਰ ਤਿੰਨ ਚਾਰ ਕੁ ਦਿਨਾਂ ਤੱਕ ਫਿਰ ਇਹਨਾਂ ਦੀ ਇੱਕ ਡੈਮੋ ਵੀ ਆਉਣੀ ਆ ਹਾਲੈਂਡ ਵਾਲਿਆਂ ਦੀ। ਉਹਦੇ ਵਿੱਚ ਉਹਨਾਂ ਨੇ ਕੁਛ ਆਪ ਦੀ ਨਿਊ ਚੇਂਜਿੰਗ ਕੀਤੀ ਆ। ਇੱਕ ਤਾਂ ਔਗਰ ਉੱਚਾ ਕੀਤਾ ਵਾ, ਹੋਰ ਦੋ ਤਿੰਨ ਚੀਜ਼ਾਂ ਕਰੀਆਂ ਨੇ। ਨਾਸਾਂ 'ਚ ਵੀ ਮਾਰਦੇ, ਨੱਕ 'ਚ ਪਾ ਕੇ ਮਾਰ, ਨੱਕ 'ਚ। ਆ ਪਰ ਤੁਸੀਂ ਬਹੁਤ ਗਲਤ ਕੀਤਾ, ਜਿਹੜਾ ਸਾਰਾ ਸਮਾਨ ਲਬੇੜਤਾ। ਲੈ ਹਵਾ ਕੀ ਚੱਲਦੀ ਆ ਯਾਰ। ਲੈ ਹੋਰ ਅੱਜ ਤੱਕ ਤਾਂ ਕਰਦਾ ਪਿਆ ਨਹੀਂ ਉਹਨਾਂ ਦੇ।
ਆਹ ਦੇਖੀ, ਆ ਭਰੋਸੇ ਕਢਾਇਆ ਸੀਗਾ 755 ਦੀ ਉਹ 30 30।
ਕਿਹੜਾ 60 55?
ਹਾਂ, ਤੇਰਾ ਜਿਹੜਾ ਆਈ ਜਾਈਏ ਹਨਾ।
ਇੱਥੋਂ ਪਹਿਲਾਂ ਚੱਲ ਜਾ ਲੁਧਿਆਣੇ।
ਨਹੀਂ ਨਹੀਂ, ਲੁਧਿਆਣੇ ਨਹੀਂ, ਇੱਥੋਂ ਨਾਲੇ ਹੀ ਮੋੜ ਲਈਏ।
ਨਹੀਂ ਨਹੀਂ, ਲੁਧਿਆਣੇ ਨਹਿਰ ਤੋਂ। ਨਹੀਂ ਨਹੀਂ, ਲੁਧਿਆਣੇ ਜਾ ਪਹਿਲਾਂ, ਲੁਧਿਆਣੇ ਨਹਿਰ ਤੋਂ, ਨਹਿਰ ਨਹਿਰ ਪੈ ਕੇ ਗਿੱਲਾਂ ਜੀ, ਗਿੱਲਾਂ ਤੋਂ ਫੇਰ ਆਸੀ ਆਈ।
ਅੱਛਾ,
ਕਿੱਧਰ ਦੀ ਜਾਈਏ? ਜਿਵੇਂ ਐ ਕਰਦਾ ਜਿਵੇਂ ਪਤਾ ਨਹੀਂ ਕਿਹੜੇ ਪਿੰਡ ਜਾਣਾ ਹੁੰਦਾ ਵੀ ਕਿੱਧਰ ਦੀ ਜਾਈ।
ਲਿਆ ਫਿਰ ਅੱਜ ਲਾ ਲਈਏ ਘੁੱਟ।
ਉਹ ਤਾਂ ਤੇਰੀ ਮਰਜ਼ੀ ਆ।
ਹਾਂ, ਜਾਣਾ ਮੈਂ ਕਿਹਾ ਅਰਸ਼ ਨੂੰ ਲੈ ਆਵਾਂਗੇ।